ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਅਤੇ ਜੇ ਹੋ ਸਕੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਆਪਾਂ ਨੂੰ ਵਾਰ-ਵਾਰ ਇੱਕ ਗੱਲ ਸਮਝਾਉਂਦੇ ਆ ਕਿ ਭਾਈ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਭਜਨ ਬੰਦਗੀ ਕਰੋ, ਕਿਉਂਕਿ ਕਹਿੰਦੇ ਵੀ ਜਿਹਨੂੰ ਅੰਮ੍ਰਿਤ ਵੇਲਾ ਮਿਲ ਗਿਆ, ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਮਿਲ ਗਈ, ਸਮਝੋ ਉਹਨੂੰ ਗੁਰੂ ਨਾਨਕ ਪਾਤਸ਼ਾਹ ਜੀ ਮਿਲ ਗਏ। ਅਤੇ ਜਿਹਨੂੰ ਗੁਰੂ ਨਾਨਕ ਪਾਤਸ਼ਾਹ ਜੀ ਮਿਲ ਜਾਣ, ਉਹਦੀ ਜ਼ਿੰਦਗੀ ਦੇ ਵਿੱਚ ਭਲਾ ਕਿਸੇ ਚੀਜ਼ ਦੀ ਕਮੀ ਰਹਿ ਸਕਦੀ ਆ? ਨਹੀਂ ਰਹਿ ਸਕਦੀ। ਸਤਿਗੁਰ ਸੱਚੇ ਪਾਤਸ਼ਾਹ ਉਸ ਮਨੁੱਖ ਦੀ ਹਰ ਥਾਂ ਤੇ ਹਰ ਪਾਸਿਓਂ ਲਾਜ ਰੱਖਦੇ ਆ, ਹਰ ਕੰਮ ਦੇ ਵਿੱਚ ਸਹਾਈ ਹੁੰਦੇ ਆ। ਜੋ ਮਨੁੱਖ ਉਹ ਪਰਮਪਿਤਾ ਪਰਮਾਤਮਾ ਦਾ ਨਾਮ ਜਪਦੇ ਆ ਅਤੇ ਖਾਸ ਕਰਕੇ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਜਪਦੇ ਆ, ਉਹ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸਭ ਤੋਂ ਪਿਆਰੇ ਹੁੰਦੇ ਆ, ਸ਼ਹੀਦਾਂ ਸਿੰਘਾਂ ਦੇ ਪਿਆਰੇ ਹੁੰਦੇ ਆ। ਸੋ ਅੰਮ੍ਰਿਤ ਵੇਲਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਆ, ਜੇ ਸਾਨੂੰ ਆਪਣੇ guru ਦੀ ਖੁਸ਼ੀ ਚਾਹੀਦੀ ਆ, ਜੇ ਆਪਣੇ guru ਦੀਆਂ ਬਰਕਤਾਂ ਚਾਹੀਦੀਆਂ ਨੇ। ਪਰ ਬਹੁਤ ਸਾਰੇ ਭੈਣ ਭਰਾ ਏ ਜੋ ਕਹਿੰਦੇ ਆ ਵੀ ਸਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਹੀ ਨਹੀਂ ਜਾਂਦਾ, ਅਸੀਂ ਬਹੁਤ ਕੋਸ਼ਿਸ਼ਾਂ ਕਹਿੰਦੇ ਕਰਕੇ ਦੇਖ ਲਈਆਂ ਏ, ਅਲਾਰਮ ਲਗਾ ਕੇ ਸੌਂਦੇ ਆ, ਘਰ ਦੇ ਕਿਸੇ ਜੀਅ ਨੂੰ ਵੀ ਕਹਿ ਕੇ ਸੌਂਦੇ ਆ, ਪਰ ਪਤਾ ਨਹੀਂ ਕੀ ਗੱਲ ਆ ਵੀ ਜਦੋਂ ਹੀ ਸਵੇਰੇ ਅਲਾਰਮ ਵੱਜਦਾ ਹੈ ਜਾਂ ਘਰ ਦਾ ਕੋਈ ਜੀਅ ਸਾਨੂੰ ਆਵਾਜ਼ ਮਾਰ ਕੇ ਉਠਾਉਂਦਾ ਏ, ਤਾਂ ਸਰੀਰ ਹੀ ਸਾਥ ਨਹੀਂ ਦਿੰਦਾ, ਉੱਠਿਆ ਹੀ ਨਹੀਂ ਜਾਂਦਾ, ਆਲਸ ਘੇਰਾ ਪਾ ਲੈਂਦਾ ਏ, ਨੀਂਦ ਘੇਰਾ ਪਾ ਲੈਂਦੀ ਆ। ਤਾਂ ਸੰਗਤ ਜੀ, ਇਹ ਨੀਂਦ, ਆਲਸ ਜਾਂ ਜੋ ਵੀ ਅੰਮ੍ਰਿਤ ਵੇਲੇ ਦੇ ਵਿੱਚ ਉੱਠਣ ਦੀਆਂ ਰੁਕਾਵਟਾਂ ਨੇ ਨਾ, ਇਹ ਕਲਯੁਗ ਦਾ ਹੀ ਪ੍ਰਭਾਵ ਆ। ਕਲਯੁਗ ਕਈ ਰੂਪਾਂ ਦੇ ਵਿੱਚ ਆ ਕੇ ਸਾਨੂੰ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਨ ਤੋਂ ਰੋਕਦਾ ਏ, ਕਿਉਂਕਿ ਕਲਯੁਗ ਨੂੰ ਇਹ ਗੱਲ ਚੰਗੀ ਤਰ੍ਹਾਂ ਪਤਾ ਏ ਕਿ ਜਿਹੜਾ ਮਨੁੱਖ ਅੰਮ੍ਰਿਤ ਵੇਲੇ ਉੱਠਣ ਲੱਗ ਗਿਆ, ਉੱਠ ਕੇ ਭਜਨ ਬੰਦਗੀ ਕਰਨ ਲੱਗ ਗਿਆ, ਉਸ ਮਨੁੱਖ ਦੇ ਉੱਤੇ ਉਹਦਾ ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਪ੍ਰਭਾਵ ਨਹੀਂ ਪੈ ਸਕਦਾ। ਇਸ ਕਰਕੇ ਕਲਯੁਗ ਪਹਿਲਾਂ ਹੀ ਆਪਣਾ ਕੰਮ ਕਰਦਾ ਹੈ, ਅੰਮ੍ਰਿਤ ਵੇਲੇ ਉੱਠਣ ਤੋਂ, ਭਜਨ ਬੰਦਗੀ ਕਰਨ ਤੋਂ ਰੋਕਦਾ ਹੈ। ਤੇ ਇਹ ਗੱਲ ਮੈਂ ਨਹੀਂ ਕਹਿ ਰਹੀ, ਇਹ ਗੱਲਾਂ ਵੀ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹੀ ਸਮਝਾਉਂਦੇ ਆ, ਜਿਨ੍ਹਾਂ ਨੂੰ ਇਹਨਾਂ ਬਾਰੇ ਗਿਆਨ ਆ। ਸੋ ਕਲਯੁਗ ਦੀ ਕੋਈ ਵਾਹ ਪੇਸ਼ ਨਹੀਂ ਚੱਲੇਗੀ ਜੇਕਰ ਤੁਸੀਂ ਰਾਤ ਨੂੰ ਇਹ ਦੋ ਕੰਮ ਕਰਕੇ ਸੌਂ ਜਾਓ। ਬਹੁਤ ਸੌਖੀ ਜੁਗਤੀ ਆ ਅਤੇ ਬਹੁਤ ਹੀ ਅਸਰਦਾਰ ਜੁਗਤੀ ਆ। ਤੁਸੀਂ ਅੱਜ ਤੋਂ ਹੀ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਦੋਵੇਂ ਕੰਮ ਕਰਨੇ ਆ ਅਤੇ ਲਗਾਤਾਰ 30 ਦਿਨ ਕਰਿਓ ਜੇ, ਕਿਉਂਕਿ ਅੱਜ ਤੋਂ ਲੈ ਕੇ 30 ਤਰੀਕ ਤੱਕ ਇਹ ਜੋ ਸਮਾਂ ਹੈ ਨਾ, ਇਹ ਬਹੁਤ ਹੀ ਕੀਮਤੀ ਸਮਾਂ ਹੈ। ਇਹ 30 ਦਿਨ ਬਹੁਤ ਕੀਮਤੀ ਇਸ ਕਰਕੇ ਕਹਿ ਰਹੀ ਹਾਂ ਕਿਉਂਕਿ 30 ਤਰੀਕ ਨੂੰ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜੇ ਦਾ ਦਿਨ ਆ, ਸ਼ਹੀਦੀ ਗੁਰਪੁਰਬ ਆ। ਤਾਂ ਇਸ ਕਰਕੇ ਇਹ 30 ਦਿਨ ਰੋਜ਼ ਰਾਤ ਨੂੰ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਲਾ ਕੇ ਸੌਇਆ ਕਰੋ। ਤੇ ਬੇਨਤੀ ਲਾਉਣ ਤੋਂ ਪਹਿਲਾਂ ਤੁਸੀਂ 5 ਮਿੰਟ, 10 ਮਿੰਟ ਜਿੰਨਾ ਸਮਾਂ ਕੱਢ ਸਕਦੇ ਹੋ, ਭਾਵੇਂ ਤੁਸੀਂ ਗੁਰੂ ਮੰਤਰ ਜਪ ਲਓ, ਭਾਵ ਕਿ ਵਾਹਿਗੁਰੂ ਜੀ ਦਾ ਜਾਪ ਕਰ ਲਓ, ਭਾਵੇਂ ਤੁਸੀਂ ਮੂਲ ਮੰਤਰ ਜੀ ਦਾ ਜਾਪ ਕਰ ਲਓ। ਤੇ ਜੇਕਰ ਤੁਹਾਨੂੰ ਮੂਲ ਮੰਤਰ ਜੀ ਦਾ ਜਾਪ ਵੀ ਨਹੀਂ ਕਰਨਾ ਆਉਂਦਾ ਤਾਂ ਤੁਸੀਂ ਦਸਾਂ ਹੀ ਗੁਰੂ ਸਾਹਿਬਾਨਾਂ ਦੇ ਵਿੱਚੋਂ ਕਿਸੇ ਵੀ ਗੁਰੂ ਸਾਹਿਬ ਜੀ ਦੇ ਨਾਮ ਦਾ ਜਾਪ ਕਰ ਲਓ ਜਾਂ ਦਸਾਂ ਹੀ ਗੁਰੂ ਸਾਹਿਬਾਨਾਂ ਦੇ ਨਾਮ ਦਾ ਜਾਪ ਕਰ ਲਓ। ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਜਿਸ ਵੀ ਤਰੀਕੇ ਦੇ ਨਾਲ ਆਪਣੇ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਦੇ ਹੋ ਜਾਂ ਕਰ ਸਕਦੇ ਹੋ, ਉਹੀ ਤਰੀਕਾ ਅਪਣਾ ਲਓ। ਵਾਹਿਗੁਰੂ ਜੀ ਤਾਂ ਹਰ ਬੰਦਾ ਕਹਿ ਹੀ ਸਕਦਾ ਹੈ ਨਾ, ਜਿਹਦੇ ਤੋਂ ਕੋਈ ਵੀ ਪਾਠ ਨਹੀਂ ਕੀਤਾ ਜਾਂਦਾ ਉਹ ਵਾਹਿਗੁਰੂ ਜੀ ਦਾ ਨਾਮ ਜਪ ਲਵੇ, ਤੇ ਜਿਹੜਾ ਬੰਦਾ ਮੂਲ ਮੰਤਰ ਜਾਪ ਕਰ ਸਕਦਾ ਹੈ ਉਹ ਮੂਲ ਮੰਤਰ ਜਪ ਲਵੇ। ਰਾਤ ਨੂੰ ਸੌਣ ਲੱਗਿਆਂ ਬਿਸਤਰ ਤੇ ਲੰਮੇ ਪਿਆ ਪਿਆ ਜਦੋਂ ਸਾਨੂੰ ਪਤਾ ਹੋਵੇ ਕਿ ਹੁਣ ਨੀਂਦ ਦਾ ਜ਼ੋਰ ਆ, ਉਦੋਂ ਤੁਸੀਂ 5-10 ਮਿੰਟ ਮੂਲ ਮੰਤਰ ਜੀ ਦਾ ਜਾਪ ਜਾਂ ਗੁਰਮੰਤਰ ਜਪਦੇ ਰਹੋ ਅਤੇ ਜਪਣ ਤੋਂ ਬਾਅਦ ਵਾਹਿਗੁਰੂ ਜੀ ਦੇ ਅੱਗੇ ਇੱਕ ਅਰਦਾਸ ਬੇਨਤੀ ਲਾ ਦਿਓ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਅੱਗੇ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨੀ, ਮੈਨੂੰ ਅੰਮ੍ਰਿਤ ਵੇਲੇ ਉਠਾ ਦੇਣਾ, ਕਿਉਂਕਿ ਮੈਂ ਅੰਮ੍ਰਿਤ ਵੇਲੇ ਉੱਠ ਕੇ ਆਪ ਜੀ ਦਾ ਮਿੱਠਾ ਪਿਆਰਾ ਨਾਮ ਜਪਣਾ ਚਾਹੁੰਦਾ ਹਾਂ, ਆਪ ਜੀ ਦੀ ਮਿੱਠੀ ਪਿਆਰੀ ਨਿੱਘੀ ਗੋਦ ਦਾ ਨਿੱਘ ਮਾਣਨਾ ਚਾਹੁੰਦਾ ਹਾਂ। ਸੰਗਤ ਜੀ, guru ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ, ਤੁਸੀਂ ਇਹ ਪੂਰੇ 30 ਦਿਨ ਜਾਂ ਜਿਸ ਦਿਨ ਤੋਂ ਵੀ ਤੁਹਾਨੂੰ ਇਹ ਵੀਡੀਓ ਮਿਲੀ, ਤੁਸੀਂ ਆਪਣੇ ਆਪ ਦੇ ਉੱਤੇ ਬੈਨ ਲਗਾ ਦੇਣਾ ਅਤੇ ਮਨ ਦੇ ਵਿੱਚ ਪੱਕੇ ਇਰਾਦੇ ਦੇ ਨਾਲ ਇਹ ਜਿੰਨੇ ਵੀ ਦਿਨ ਸ਼ਹੀਦੀ ਦਿਨ ਤੋਂ ਪਹਿਲਾਂ ਦੇ ਨੇ, ਇਹ ਗੁਰੂ ਚਰਨਾਂ ਦੇ ਵਿੱਚ ਭੇਟ ਕਰ ਦੇਣਾ। ਰੋਜ਼ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਇਹ ਅਰਜ਼ੀ ਲਾ ਕੇ ਸੌਣੀ ਹੈ ਕਿ ਮਹਾਰਾਜ ਸੱਚਿਆ ਪਾਤਸ਼ਾਹ ਮੈਨੂੰ ਅੰਮ੍ਰਿਤ ਵੇਲੇ ਦੇ ਵਿੱਚ ਉਠਾਉਣਾ, ਕਿਉਂਕਿ ਮੈਂ ਅੰਮ੍ਰਿਤ ਵੇਲੇ ਉੱਠ ਕੇ ਆਪ ਜੀ ਦਾ ਨਾਮ ਜਪਣਾ ਚਾਹੁੰਦਾ ਹਾਂ, ਆਪ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਗਵਾਉਣਾ ਚਾਹੁੰਦਾ ਹਾਂ ਜਾਂ ਲਗਵਾਉਣਾ ਚਾਹੁੰਦੀ ਹਾਂ। ਤੁਸੀਂ ਇਸ ਤਰੀਕੇ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਜ਼ੀ ਲਾ ਕੇ ਸੌਂਇਓ, ਫਿਰ ਤੁਸੀਂ ਦੇਖਿਓ ਜੀ ਬਿਨਾਂ ਅਲਾਰਮ ਤੋਂ ਹੀ ਤੁਹਾਨੂੰ ਜਾਗ ਆਉਣੀ ਸ਼ੁਰੂ ਹੋ ਜਾਵੇਗੀ। ਜੇ ਅਲਾਰਮ ਲਗਾ ਕੇ ਸੌਂਦੇ ਹੋ ਨਾ, 5 ਮਿੰਟ ਪਹਿਲਾਂ ਜਾਗ ਆਵੇਗੀ, ਇਹ ਭਾਵੇਂ ਤੁਸੀਂ ਲਿਖ ਕੇ ਰੱਖ ਲਓ।
ਪਰ ਇਹ ਵੈਣ ਪੂਰੇ ਮਨ ਦੇ ਨਾਲ ਆਪਣੇ ਆਪ ਦੇ ਉੱਤੇ ਲਾਓ, ਪੂਰੇ ਪੱਕੇ ਇਰਾਦੇ ਦੇ ਨਾਲ ਆਪਣੇ ਮਨ ਦੇ ਵਿੱਚ ਇਹ ਅਰਦਾਸ ਬੇਨਤੀ ਆਪਣੇ guru ਪਾਤਸ਼ਾਹ ਅੱਗੇ ਕਰਨੀ ਹੈ ਕਿ ਮਹਾਰਾਜ ਸੱਚਿਆ ਪਾਤਸ਼ਾਹ, ਮੈਂ ਸੱਚੀ ਅੰਮ੍ਰਿਤ ਵੇਲੇ ਉੱਠਣਾ ਚਾਹੁੰਦਾ ਹਾਂ। ਸੰਗਤ ਜੀ, ਜਦੋਂ ਆਪਾਂ ਮਨ ਤੋਂ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਆ ਨਾ, ਤਾਂ guru ਸਾਹਿਬ ਜੀ ਸਾਡੇ ਨਾਲੋਂ ਵੀ ਜ਼ਿਆਦਾ ਕਾਹਲੇ ਹੁੰਦੇ ਨੇ ਸਾਨੂੰ ਉਠਾਉਣ ਦੇ ਲਈ। ਸਾਡੇ ਮਨ ਦੇ ਵਿੱਚ ਅੰਮ੍ਰਿਤ ਵੇਲੇ ਦੇ ਪ੍ਰਤੀ ਤੇ ਪਰਮਪਿਤਾ ਪਰਮਾਤਮਾ ਦੇ ਨਾਮ ਦੇ ਪ੍ਰਤੀ ਖਿੱਚ ਪੈਣ ਦੀ ਲੋੜ ਆ। ਸਾਡੇ ਨਾਲੋਂ ਜ਼ਿਆਦਾ ਖਿੱਚ ਉਹ ਪਰਮਪਿਤਾ ਪਰਮਾਤਮਾ ਨੂੰ ਪੈਂਦੀ ਆ। ਸਤਿਗੁਰੂ ਸੱਚੇ ਪਾਤਸ਼ਾਹ ਆਪ ਉਠਾ ਕੇ ਆਪਣੀ ਗੋਦ ਵਿੱਚ ਬਿਠਾ ਕੇ ਨਾਮ ਜਪਾਉਂਦੇ ਆ। ਤੇ ਇਹ ਅਹਿਸਾਸ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣ ਵਾਲਿਆਂ ਨੂੰ ਹੀ ਪਤਾ ਹੈ। ਇਹ ਤੁਹਾਨੂੰ ਭਾਵੇਂ ਲੱਗਣ ਵੀ ਬਸ ਏਦਾਂ ਹੀ ਗੱਲਾਂ ਨੇ, ਪਰ ਇਹ ਗੱਲਾਂ ਹਕੀਕਤ ਨੇ। ਤੁਸੀਂ ਸੱਚਮੁੱਚ ਅੰਮ੍ਰਿਤ ਵੇਲੇ ਉੱਠ ਕੇ ਦੇਖੋ, ਨਾਮ ਜਪ ਕੇ ਦੇਖੋ, ਫਿਰ ਪਤਾ ਲੱਗਣਾ ਕਿ ਅੰਮ੍ਰਿਤ ਵੇਲੇ ਜਪੇ ਹੋਏ ਨਾਮ ਦੀ ਕੀ ਤਾਕਤ ਆ। ਸੋ ਜੇ ਉੱਠਣਾ ਚਾਹੁੰਦੇ ਹੋ ਤਾਂ ਅੱਜ ਰਾਤ ਤੋਂ ਹੀ ਆਪਣੇ ਆਪ ਤੇ ਵੈਣ ਲਾ ਦਿਓ। ਇਹ ਬਹੁਤ ਵੱਡਾ ਦਿਹਾੜਾ ਹੈ। ਮਹਾਂਪੁਰਖ ਜੀ ਕਹਿੰਦੇ ਜਦੋਂ ਵੀ ਸਾਡੇ ਜੀਵਨ ਦੇ ਵਿੱਚ ਵੱਡੇ ਦਿਹਾੜੇ ਆਉਂਦੇ ਆ ਨਾ, ਇਹਨਾਂ ਦਾ ਲਾਭ, ਇਹਨਾਂ ਦਾ ਫਾਇਦਾ ਉਠਾਇਆ ਕਰੋ, ਕਿਉਂਕਿ ਇਹਨਾਂ ਵੱਡੇ ਦਿਹਾੜਿਆਂ ਦਾ ਬਹੁਤ ਵੱਡਾ ਪ੍ਰਤਾਪ ਆ। ਇਹਨਾਂ ਵੱਡੇ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਨਾਮ ਜਪਣ ਦਾ ਬਹੁਤ ਜ਼ਿਆਦਾ ਫਲ ਮਿਲਦਾ ਹੈ। ਤਾਂ ਜਦੋਂ ਵੀ ਸਾਡੇ guru ਸਾਹਿਬਾਨਾਂ ਦੇ ਪ੍ਰਕਾਸ਼ ਪੁਰਬ ਆਉਂਦੇ ਆ, ਗੁਰਤਾ ਗੱਦੀ ਦਿਵਸ ਆਉਂਦੇ ਆ, ਸ਼ਹੀਦੀ ਦਿਨ ਆਉਂਦੇ ਆ, ਤਾਂ ਇਹਨਾਂ ਦਿਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਜਿੰਨਾ ਹੋ ਸਕੇ ਨਾਮ ਜਪਣਾ ਚਾਹੀਦਾ ਹੈ ਅਤੇ ਆਪਣੇ guru ਤੋਂ guru ਦਾ ਨਾਮ ਹੀ ਮੰਗਣਾ ਚਾਹੀਦਾ ਹੈ। ਕਿਉਂਕਿ ਸੰਗਤ ਜੀ, ਜਿਹਨੂੰ ਉਹ ਪਰਮਪਿਤਾ ਪਰਮਾਤਮਾ ਦੀ ਭਜਨ ਬੰਦਗੀ ਮਿਲ ਗਈ, ਨਾਮ ਮਿਲ ਗਿਆ, ਅੰਮ੍ਰਿਤ ਵੇਲਾ ਮਿਲ ਗਿਆ, ਸਮਝੋ ਉਹਨੂੰ ਸਭ ਕੁਝ ਮਿਲ ਗਿਆ। ਸੋ ਇਹ ਮੌਕਾ ਆਪਣੇ ਹੱਥੋਂ ਨਾ ਜਾਣ ਦਿਓ ਜੇ। ਇਹ ਹੱਥ ਜੋੜ ਕੇ ਬੇਨਤੀ ਆ, ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਦੋਵੇਂ ਕੰਮ ਕਰ ਲਿਓ। ਵਾਹਿਗੁਰੂ ਮੰਤਰ ਜਪ ਲਿਓ, ਭਾਵੇਂ ਮੂਲ ਮੰਤਰ ਜਪ ਲਿਓ ਅਤੇ ਪੰਜਵੇਂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਇਹ ਅਰਜ਼ੀ ਲਾ ਕੇ ਸੌਵੋ। ਸੰਗਤ ਜੀ, ਤੁਸੀਂ ਖੁਦ ਹੈਰਾਨ ਹੋਵੋਗੇ ਕਿ ਸਤਿਗੁਰ ਸੱਚੇ ਪਾਤਸ਼ਾਹ ਬਹੁਤ ਦਿਆਲੂ ਨੇ। ਜੇ ਮਾੜੇ ਕਰਮਾਂ ਕਰਕੇ ਅਸੀਂ ਭਜਨ ਬੰਦਗੀ ਤੋਂ ਦੂਰ ਹੋ ਗਏ ਆ, ਆਪਣੇ guru ਚਰਨਾਂ ਤੋਂ ਦੂਰ ਹੋ ਗਏ ਆ ਨਾ, guru ਸਾਹਿਬ ਜੀ ਸਾਡੇ ਤੇ ਤਰਸ ਕਰਕੇ ਸਾਨੂੰ ਆਪਣੇ ਚਰਨਾਂ ਨਾਲ ਜੋੜ ਲੈਣਗੇ, ਆਪਣੇ ਨਾਮ ਦੇ ਨਾਲ ਜੋੜ ਲੈਣਗੇ। ਬਸ ਸਾਡੇ ਵੱਲੋਂ ਇੱਕ ਕੋਸ਼ਿਸ਼ ਹੋਵੇ ਕਿ ਇਹ ਕੋਸ਼ਿਸ਼ ਇਹਨਾਂ ਦਿਨਾਂ ਦੇ ਵਿੱਚ ਜ਼ਰੂਰ ਕਰਿਓ ਜੀ। ਸੋ ਆਪ ਵੀ ਇਹ ਕੋਸ਼ਿਸ਼ ਕਰਨੀ ਆ ਅਤੇ ਹੋਰਾਂ ਨੂੰ ਵੀ ਇਹ ਪ੍ਰੇਰਨਾ ਦੇਣੀ ਆ। ਧੰਨ ਧੰਨ ਬਾਬਾ ਨੰਦ ਸਿੰਘ ਜੀ, ਕਮਾਈ ਵਾਲੇ ਸੰਤ ਮਹਾਂਪੁਰਖ, ਅਕਸਰ ਹੀ ਵਚਨ ਕਰਦੇ ਸਨ ਕਿ ਭਾਈ guru ਦੇ ਨਾਲ ਜੋੜਨ ਦੇ ਨਾਲੋਂ ਵੱਡਾ ਪੁੰਨ ਕੋਈ ਨਹੀਂ ਅਤੇ guru ਨਾਲੋਂ ਤੋੜਨ ਤੋਂ ਵੱਡਾ ਪਾਪ ਨਹੀਂ ਆ। ਇਸ ਕਰਕੇ ਹਮੇਸ਼ਾ ਧਿਆਨ ਰੱਖਿਆ ਕਰੋ ਕਿ ਸਾਡੇ ਮੂੰਹੋਂ ਕੋਈ ਵੀ ਏਦਾਂ ਦੀ ਗੱਲ ਨਾ ਨਿਕਲੇ ਜਿਹੜੀ ਗੱਲ ਦੇ ਨਾਲ ਕਿਸੇ ਦਾ ਆਪਣੇ guru ਤੋਂ ਭਰੋਸਾ ਟੁੱਟ ਜਾਵੇ, ਕੋਈ guru ਚਰਨਾਂ ਤੋਂ ਦੂਰ ਹੋ ਜਾਵੇ। ਏਦਾਂ ਦੀ ਕਿਤੇ ਵੀ ਗੱਲ ਕੰਨਾਂ ਦੇ ਵਿੱਚ ਪਵੇ, ਤੁਹਾਡੇ ਨਾਲ ਕੋਈ ਵੀ ਏਦਾਂ ਦੀ ਗੱਲ ਕਰਨ ਪਵੇ ਜੋ ਤੁਹਾਨੂੰ guru ਚਰਨਾਂ ਤੋਂ ਦੂਰ ਕਰਦੀ ਹੋਵੇ, ਉਹਦੇ ਤੋਂ ਪਾਸਾ ਵੱਟ ਲਓ। ਅਤੇ ਜਿਹੜਾ ਬੰਦਾ ਤੁਹਾਨੂੰ guru ਚਰਨਾਂ ਦੇ ਨਾਲ ਜੋੜਨ ਦੀ ਗੱਲ ਕਰਦਾ ਹੈ, ਗੁਰਬਾਣੀ ਦੇ ਨਾਲ ਜੋੜਨ ਦੀ ਗੱਲ ਕਰਦਾ ਹੈ, ਉਸ ਗੱਲ ਨੂੰ ਵਾਰ-ਵਾਰ ਸੁਣਿਆ ਕਰੋ ਅਤੇ ਹੋਰਾਂ ਤੱਕ ਵੀ ਉਹ ਗੱਲ ਨੂੰ ਪਹੁੰਚਾ ਦਿਆ ਕਰੋ। ਬਾਬਾ ਜੀ ਕਹਿੰਦੇ ਨੇ, ਆਪ ਅੰਮ੍ਰਿਤ ਵੇਲੇ ਉੱਠਣਾ ਅਤੇ ਹੋਰਾਂ ਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜਨਾ ਬਹੁਤ ਵੱਡੇ ਪੁੰਨ ਦਾ ਕੰਮ ਆ। ਜੋੜਨਾ ਉਹ ਵਾਹਿਗੁਰੂ ਅਕਾਲ ਪੁਰਖ ਜੀ ਨੇ ਆਪ ਆ। ਪਰਮਾਤਮਾ ਦੇ ਨਾਮ ਦੀ ਜਿਹੜੀ ਦਾਤ ਹੈ ਨਾ, ਇਹ ਸਾਨੂੰ ਸਾਡੀ ਮਰਜ਼ੀ ਦੇ ਨਾਲ ਨਹੀਂ ਮਿਲਦੀ, ਉਹ ਪਰਮਪਿਤਾ ਪਰਮਾਤਮਾ ਦੀ ਮਰਜ਼ੀ ਦੇ ਨਾਲ ਮਿਲਦੀ ਆ। ਬਸ ਸਾਨੂੰ ਤਾਂ ਸਾਡੇ ਵੱਲੋਂ ਕੀਤੀ ਹੋਈ ਕੋਸ਼ਿਸ਼ ਦਾ ਹੀ ਫਲ ਮਿਲ ਜਾਣਾ ਹੈ। ਸੋ ਸੰਗਤ ਜੀ, ਜੇਕਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਹ ਵੀਡੀਓ ਤੁਹਾਡੇ ਤੱਕ ਪਹੁੰਚ ਗਈ ਆ, ਤਾਂ ਇਹ ਵੀਡੀਓ ਨੂੰ ਅੱਗੇ ਪਹੁੰਚਾਉਣਾ ਤੁਹਾਡਾ ਕੰਮ ਆ, ਜਾਂ ਇਹ ਜਾਣਕਾਰੀ ਨੂੰ ਅੱਗੇ ਪਹੁੰਚਾਉਣਾ ਤੁਹਾਡਾ ਕੰਮ ਆ। ਮੈਂ ਆਪਣਾ ਕੰਮ ਕਰਤਾ ਹੈ, ਤੁਸੀਂ ਆਪਣਾ ਕੰਮ ਕਰਦੇ ਹੋ ਜੀ। ਕਈ ਭੈਣ ਭਰਾਵਾਂ ਨੂੰ ਲੱਗਦਾ ਹੁੰਦਾ ਵੀ ਜਦੋਂ ਅਸੀਂ ਵਾਰ-ਵਾਰ ਇੱਧਰੋਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਨਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਿਓ, ਤਾਂ ਕਈਆਂ ਨੂੰ ਲੱਗਦਾ ਵੀ ਇਹ ਚੈਨਲ ਵਾਲਿਆਂ ਨੂੰ ਫਾਇਦਾ ਮਿਲਦਾ ਹੈ। ਤਾਂ ਸੰਗਤ ਜੀ, ਇਹ ਵੀ ਗੱਲ ਸੱਚ ਹੈ ਵੀ ਜਦੋਂ ਤੁਸੀਂ ਲਾਈਕ ਅਤੇ ਵੀਡੀਓ ਨੂੰ ਸ਼ੇਅਰ ਕਰਦੇ ਹੋ ਤਾਂ ਚੈਨਲ ਨੂੰ ਫਾਇਦਾ ਹੁੰਦਾ ਹੈ, ਪਰ ਸੱਚ ਕਰਕੇ ਜਾਣਿਓ ਜੇ, ਆਪਾਂ ਇਧਰੋਂ anmol vichar ਤੋਂ ਵਾਰ-ਵਾਰ ਇਹ ਬੇਨਤੀਆਂ ਇਸ ਕਰਕੇ ਕਰਦੇ ਆ, ਸਾਡਾ ਸਭ ਤੋਂ ਵੱਡਾ ਲਾਲਚ ਇਹ ਹੁੰਦਾ ਹੈ ਕਿ ਕੋਈ ਚਾਰ ਜੀ ਅੰਮ੍ਰਿਤ ਵੇਲੇ ਦੇ ਨਾਲ ਜੁੜ ਜਾਣ, ਕੋਈ ਨਾਮ ਦੇ ਨਾਲ, ਭਜਨ ਬੰਦਗੀ ਦੇ ਨਾਲ ਜੁੜ ਜਾਣ। ਕਿਉਂਕਿ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਬਚਨਾਂ ਨੂੰ ਜਦੋਂ ਸੁਣਦੇ ਆ ਨਾ, ਤਾਂ ਦਿਲ ਕਰਦਾ ਹੈ ਉਹਨਾਂ ਬਚਨਾਂ ਨੂੰ ਕਮਾਉਣ ਦਾ। ਮਹਾਂਪੁਰਖ ਜੀ ਵਾਰ-ਵਾਰ ਕਹਿੰਦੇ ਆ ਵੀ ਜੋੜਨਾ ਤਾਂ ਉਹ ਵਾਹਿਗੁਰੂ ਅਕਾਲ ਪੁਰਖ ਜੀ ਨੇ ਆ, ਬਸ ਤੁਹਾਡੇ ਵੱਲੋਂ ਕੀਤੀ ਹੋਈ ਇੱਕ ਕੋਸ਼ਿਸ਼ ਨੇ ਹੀ ਤੁਹਾਡਾ ਭਲਾ ਕਰ ਦੇਣਾ ਹੈ, ਤੁਹਾਡਾ ਜੀਵਨ ਸਵਾਰ ਦੇਣਾ ਹੈ। ਮਹਾਂਪੁਰਖ ਜੀ ਕਹਿੰਦੇ, ਅੰਮ੍ਰਿਤ ਵੇਲੇ ਆਪ ਉੱਠਣਾ ਅਤੇ ਕਿਸੇ ਹੋਰ ਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜਨ ਦੀ ਪ੍ਰੇਰਨਾ ਦੇਣੀ, ਸਾਡਾ ਇਹਦੇ ਵਿੱਚ ਹੀ ਭਲਾ ਹੋ ਜਾਣਾ ਹੈ। ਕਿ ਜਿਹਨੂੰ ਆਪਾਂ ਅੰਮ੍ਰਿਤ ਵੇਲੇ ਦੇ ਨਾਲ ਜੋੜਦੇ ਹਾਂ, ਜਿਵੇਂ ਮੰਨ ਲਓ ਕੋਈ ਆਪਣੇ ਕਹਿਣ ਤੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦੇਵੇ, ਤਾਂ ਇਹਦਾ ਮਤਲਬ ਇਹ ਨਹੀਂ ਹੈ ਵੀ ਉਹਦੀ ਕੀਤੀ ਹੋਈ ਕਮਾਈ ਦੇ ਵਿੱਚੋਂ ਵਾਹਿਗੁਰੂ ਜੀ ਨੇ ਸਾਨੂੰ ਕੁਝ ਦੇਣਾ ਹੈ। ਨਾ ਜੀ, ਜਿਹੜਾ ਬੰਦਾ ਅੰਮ੍ਰਿਤ ਵੇਲੇ ਉੱਠੇਗਾ, ਭਜਨ ਬੰਦਗੀ ਕਰੇਗਾ, ਉਹਦੀ ਕਮਾਈ ਦਾ ਫਲ ਉਹਨੂੰ ਮਿਲਣਾ ਹੈ। ਬਸ ਜਿਹਨੇ ਇਹ ਕੋਸ਼ਿਸ਼ ਕੀਤੀ ਸੀ ਉਹਨੂੰ ਮਾਲਕ ਦੀ ਖੁਸ਼ੀ ਮਿਲਦੀ ਹੈ। ਸੋ ਆਪਣਾ ਸਭ ਤੋਂ ਵੱਡਾ ਲਾਲਚ ਹੁੰਦਾ ਹੈ ਉਹ ਮਾਲਕ ਦੀ ਖੁਸ਼ੀ ਪ੍ਰਾਪਤ ਕਰਨ ਦਾ, ਕਿ ਕਿਤੇ ਸਾਡੇ ਵੱਲੋਂ ਵੀ ਕੀਤੀ ਹੋਈ ਕੋਈ ਕੋਸ਼ਿਸ਼ ਹੀ ਕਾਮਯਾਬ ਹੋ ਜਾਵੇ, ਕਿਉਂਕਿ ਕਿਰਪਾ ਤਾਂ ਮਾਲਕ ਨੇ ਕਰਨੀ ਆ। ਬਸ ਆਪਣੇ ਵੱਲੋਂ ਇੱਕ ਛੋਟੀ ਜਿਹੀ ਕੋਸ਼ਿਸ਼ ਹੁੰਦੀ ਆ ਕਿ ਕਿਤੇ ਇਸ ਚੈਨਲ ਤੋਂ ਹੀ ਕੋਈ ਵੀਡੀਓ ਸੁਣ ਕੇ ਇਸ ਗੱਲ ਨੂੰ ਸਮਝ ਜਾਵੇ ਕਿ ਅੰਮ੍ਰਿਤ ਵੇਲਾ ਸਾਡੇ ਲਈ ਕਿੰਨਾ ਜ਼ਰੂਰੀ ਆ। ਕੋਈ ਅੰਮ੍ਰਿਤ ਵੇਲੇ ਦੇ ਨਾਲ ਜੁੜ ਜਾਵੇ, ਕੋਈ ਉਹ ਪਰਮ ਪਿਤਾ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਵੇ। ਅਤੇ ਆਪਣੇ ਵੱਲੋਂ ਇਹੋ ਕੋਸ਼ਿਸ਼ ਹੁੰਦੀ ਹੈ ਕਿ ਕੋਈ ਵੀ ਮਨੁੱਖ ਹੈ, ਕਿਸੇ ਵੀ ਧਰਮ ਦੇ ਵਿੱਚ ਹੈ, ਉਹ ਜਿਸ ਵੀ ਨਾਮ ਦੇ ਨਾਲ ਉਹ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਦਾ ਹੈ ਨਾ, ਉਸੇ ਨਾਮ ਦੇ ਨਾਲ ਯਾਦ ਕਰੇ। ਬਸ ਅੰਮ੍ਰਿਤ ਵੇਲੇ ਉੱਠ ਕੇ ਕਰਨਾ ਸ਼ੁਰੂ ਕਰ ਦੇਵੇ, ਕਿਉਂਕਿ ਅੰਮ੍ਰਿਤ ਵੇਲੇ ਦੀ ਤਾਕਤ, ਅੰਮ੍ਰਿਤ ਵੇਲੇ ਦੀ ਬਰਕਤ ਸਾਨੂੰ ਉਦੋਂ ਹੀ ਸਮਝ ਆਉਂਦੀ ਹੈ ਜਦੋਂ ਅਸੀਂ ਖੁਦ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਸ਼ੁਰੂ ਕਰਦੇ ਹਾਂ। ਸੋ ਸਾਡਾ ਸਭ ਤੋਂ ਵੱਡਾ ਲਾਲਚ ਇਹ ਹੁੰਦਾ ਹੈ ਕਿ ਸਾਡਾ ਕੋਈ ਭੈਣ ਭਰਾ ਇਹ ਕਮਾਈ ਕਰਨੀ ਸਿੱਖ ਜਾਵੇ। ਸੋ ਇਸ ਕਰਕੇ ਆਪਾਂ ਇਧਰ ਵਾਰ-ਵਾਰ ਬੇਨਤੀਆਂ ਕਰਦੇ ਹਾਂ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤੇ ਜੇ ਤੁਹਾਡੇ ਮਨ ਦੇ ਵਿੱਚ ਫੇਰ ਵੀ ਸ਼ੱਕ ਆ ਵੀ ਨਹੀਂ, ਵੀਡੀਓ ਸ਼ੇਅਰ ਕੀਤਿਆਂ ਇਹ ਚੈਨਲ ਵਾਲਿਆਂ ਦਾ ਕੋਈ ਫਾਇਦਾ ਹੋਵੇਗਾ, ਤਾਂ ਤੁਹਾਡੇ ਚਰਨਾਂ ਦੇ ਵਿੱਚ ਇਹ ਬੇਨਤੀ ਹੈ ਕਿ ਤੁਸੀਂ ਵੀਡੀਓ ਖੁਦ ਸੁਣ ਕੇ ਉਹ ਜਾਣਕਾਰੀ ਨੂੰ ਸ਼ੇਅਰ ਕਰ ਦਿਆ ਕਰੋ। ਬਾਬਾ ਨੰਦ ਸਿੰਘ ਜੀ ਇਸੇ ਕਰਕੇ ਇਹ ਬਚਨ ਕਰਦੇ ਸਨ ਕਿ ਜਦੋਂ ਇਕੱਲੇ ਹੋਵੋ ਉਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਗੱਲਾਂ ਕਰਿਆ ਕਰੋ, ਤੇ ਜਦੋਂ ਚਾਰ ਜੀਆਂ 'ਚ ਬੈਠੇ ਹੋਵੋ ਉਦੋਂ ਗੁਰੂ ਨਾਨਕ ਪਾਤਸ਼ਾਹ ਦੀਆਂ ਗੱਲਾਂ ਕਰੋ, guru ਦੀਆਂ ਗੱਲਾਂ ਕਰੋ। ਇਸੇ ਕਰਕੇ ਕਿਹਾ ਸੀ ਨਾ, ਇਸ ਕਰਕੇ ਪਹਿਲਾਂ guru ਦੇ ਨਾਲ, ਗੁਰਬਾਣੀ ਦੇ ਨਾਲ, ਅੰਮ੍ਰਿਤ ਵੇਲੇ ਦੇ ਨਾਲ ਸੰਬੰਧਿਤ ਜਾਣਕਾਰੀ ਪ੍ਰਾਪਤ ਕਰਿਆ ਕਰੋ ਅਤੇ ਹੋ ਸਕੇ ਤਾਂ ਅੱਗੇ ਵੀ ਇਹ ਜਾਣਕਾਰੀ ਸ਼ੇਅਰ ਕਰਿਆ ਕਰੋ। ਪਰ ਹਾਂ, ਪ੍ਰੇਰਨਾ ਦੇਣ ਲੱਗਿਆ ਇਹ ਧਿਆਨ ਜ਼ਰੂਰ ਰੱਖਣਾ ਵੀ ਕਿਸੇ ਦੇ ਨਾਲ ਜ਼ੋਰ ਜ਼ਬਰਦਸਤੀ ਨਹੀਂ ਕਰਨੀ, ਕਿਸੇ ਦੇ ਨਾਲ ਬਹਿਸ 'ਚ ਨਹੀਂ ਪੈਣਾ। ਹਾਂ, ਜੇਕਰ ਕਿਸੇ ਦੇ ਉੱਤੇ ਗੱਲ ਦਾ ਅਸਰ ਹੋ ਰਿਹਾ ਹੈ ਤਾਂ ਠੀਕ ਆ, ਜੇਕਰ ਕੋਈ ਬਹਿਸਬਾਜ਼ੀ ਦੇ ਵਿੱਚ ਪੈਂਦਾ ਹੈ ਤਾਂ ਉੱਥੋਂ ਹੱਥ ਜੋੜ ਕੇ ਅੱਗੇ ਲੰਘ ਜਾਓ। ਆਪਦੇ ਮਨ ਦੀ ਇਕਾਗਰਤਾ ਭੰਗ ਨਹੀਂ ਕਰਨੀ ਤੇ ਨਾ ਹੀ ਏਦਾਂ ਦੀ ਬਹਿਸਬਾਜ਼ੀ ਦੇ ਵਿੱਚ ਪੈਣਾ ਹੈ। ਬਸ ਆਪਾਂ ਵਾਹਿਗੁਰੂ ਜੀ ਦਾ ਨਾਮ ਲੈ ਕੇ ਆਪਣੇ ਵੱਲੋਂ ਤੋਂ ਕੋਸ਼ਿਸ਼ ਕਰਨੀ ਆ। ਅਗਲੇ ਨੇ ਮੰਨਣੀ ਆ ਜਾਂ ਨਹੀਂ ਮੰਨਣੀ, ਇਹ ਉਹਦੀ ਮਰਜ਼ੀ ਆ, ਇਹ ਉਹਦੇ ਤੇ ਰਹਿਣ ਦਿਓ। ਆਪਣਾ ਕੰਮ ਆ ਕਿ ਪਹਿਲਾਂ ਜੋ ਜਾਣਕਾਰੀ ਮਿਲੀ ਹੋਵੇ ਉਹਨੂੰ ਆਪ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣਾ ਹੈ। ਪਹਿਲਾਂ ਖੁਦ ਕਮਾਈ ਕਰਨੀ ਆ, ਤੇ ਜਦੋਂ ਖੁਦ ਕਮਾਈ ਕਰਨ ਦੀ ਜਾਚ ਆ ਜਾਵੇ ਫਿਰ ਅੱਗੇ ਪ੍ਰੇਰਨਾ ਦੇਣੀ ਸ਼ੁਰੂ ਕਰਨੀ ਆ। ਇਹ ਨਹੀਂ ਆ ਵੀ ਆਪ ਅੰਮ੍ਰਿਤ ਵੇਲੇ ਉੱਠਦੇ ਨਹੀਂ ਆ ਅਤੇ ਦੂਜਿਆਂ ਨੂੰ ਉਠਾਉਣ ਤੁਰ ਪਈਏ, ਫਿਰ ਗੱਲ ਨਹੀਂ ਬਣਨੀ। ਜਦੋਂ ਖੁਦ ਦੇ ਕੋਲ ਕਮਾਈ ਹੋਵੇ ਤਾਂ ਸਾਡੇ ਵੱਲੋਂ ਕਹੀ ਹੋਈ ਗੱਲ ਦਾ ਵੀ ਦੂਜਿਆਂ ਤੇ ਅਸਰ ਹੁੰਦਾ ਏ। ਬਸ ਆਪਾਂ ਤਾਂ ਜਾਣਕਾਰੀ ਹੀ ਸਾਂਝੀ ਕਰਨੀ ਆ ਵੀ ਹਾਂ, ਮਹਾਂਪੁਰਖਾਂ ਦੇ ਆਹ ਬਚਨ ਸੁਣੇ ਆ, ਸਾਨੂੰ ਚੰਗੇ ਲੱਗੇ ਆ, ਅਗਲੇ ਨੂੰ ਸੁਣਾਤੇ ਆ, ਅੱਗੇ ਵਧ ਜਾਓ। ਹੁਣ ਉਹਨਾਂ ਬਚਨਾਂ ਨੂੰ ਕਮਾਉਣਾ ਹੈ ਜਾਂ ਨਹੀਂ ਕਮਾਉਣਾ, ਇਹ ਉਹਦੇ ਤੇ ਪਾਓ। ਸੋ ਸੰਗਤ ਜੀ, ਇਹ ਬੇਨਤੀਆਂ ਨੂੰ ਜ਼ਰੂਰ ਪ੍ਰਵਾਨ ਕਰਿਓ ਜੀ।